ਘਰੇ ਮੂਵੀ ਲਾ ਲਈਏ, ਸਾਡਾ ਟਾਈਮ ਬੜੀ ਜਲਦੀ ਲੰਘਦਾ। ਸਾਨੂੰ ਇੱਦਾਂ ਲੱਗਦਾ ਕਿ ਯਾਰ ਕੰਮ ਤੇ ਟਾਈਮ ਹੌਲੀ ਲੰਘ ਰਿਹਾ ਸੀ, ਇੱਥੇ ਟਾਈਮ ਬੜੀ ਤੇਜ਼ ਲੰਘ ਰਿਹਾ। ਇਦਾਂ ਕਿਉਂ? ਇਹ ਸਾਰੀਆਂ ਚੀਜ਼ਾਂ ਸਾਡੇ ਬ੍ਰੇਨ ਦੇ ਨਾਲ ਰਿਲੇਟਡ ਆ। ਸਾਨੂੰ ਇਦਾਂ ਲੱਗਦਾ ਕਿ ਸਾਡੇ ਕੋਲ ਟਾਈਮ ਬਹੁਤ ਆ, ਆਪਾਂ ਇੰਜੋਏ ਕਰੀਏ, ਫਨ ਕਰੀਏ। ਬਹੁਤ ਸਾਰੇ ਲੋਕ ਅੱਜ ਦੇ ਡੇਟ 'ਚ ਇਹ ਕਹਿੰਦੇ ਆ, ਉਹ ਫਨ ਕਰੋ ਯਾਰ, ਜਵਾਨੀ ਆ, ਜਵਾਨਾ ਇੰਜੋਏ ਕਰ ਯਾਰ ਟਾਈਮ ਆਪਣਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੰਜੋਏ ਕਰਨ ਦਾ ਟਾਈਮ ਨਹੀਂ ਆ। ਅਫਸੀਆਂ 5 ਦੀ 16 'ਚ ਲਿਖਿਆ, ਕਹਿੰਦਾ ਆਪਣੇ ਟਾਈਮ ਨੂੰ ਬਹੁਮੁੱਲੇ ਸਮਝੋ ਕਿਉਂਕਿ ਦਿਨ ਬੁਰੇ ਆ। ਦਿਨ ਬਹੁਤ ਬੁਰੇ ਚੱਲ ਰਹੇ ਆ, ਸਾਨੂੰ ਪਤਾ ਸ਼ਰੇਆਮ ਪੰਜਾਬ 'ਚ, ਇੰਡੀਆ 'ਚ, ਸਾਰੇ ਦੇਸ਼ਾਂ 'ਚ ਲਾ ਲਓ, ਲੋਕਾਂ ਕੋਲ ਸ਼ਰੇਆਮ ਗਨਜ਼ ਆ, ਗੋਲੀ ਚੱਲ ਜਾਂਦੀ, ਕਿਸੇ ਨੂੰ ਮਾਰਤਾ, ਕਿਸੇ ਨੂੰ ਵੱਢਤਾ, ਲੜਾਈ ਸੀਗੀ, ਇੰਨੀ ਨਫ਼ਰਤ ਸੀਗੀ। ਤੁਹਾਨੂੰ ਆਪਣੇ ਫਰੈਂਡਸ ਨੂੰ ਪ੍ਰਭੂ ਯੀਸ਼ੂ ਮਸੀਹ ਬਾਰੇ ਦੱਸਣ ਦੀ ਲੋੜ ਆ। ਹੋ ਸਕਦਾ ਤੁਹਾਡੇ ਫਰੈਂਡਸ ਤੁਹਾਡੇ ਨਾਲ ਨਾਰਾਜ਼ ਹੋਣ, ਮੁੜ ਕੇ ਬੁਲਾਉਣ ਨਾ, that's okay, ਪਰ ਤੁਹਾਡੇ ਦਿਲ 'ਚ ਕਦੀ ਇਹ ਨਹੀਂ ਹੋਏਗਾ ਜਦੋਂ ਪਰਮੇਸ਼ਰ ਦੇ ਸਿੰਘਾਸਨ ਦੇ ਸਾਹਮਣੇ ਉਹ ਖੜੇ ਹੋਣਗੇ ਤਾਂ ਤੁਹਾਡੇ ਦਿਲ 'ਚ ਕਦੀ ਇਹ ਨਹੀਂ ਹੋਏਗਾ, ਯਾਰ ਮੈਂ ਇਹਨੂੰ ਗੁੱਡ ਨਿਊਜ਼ ਨਹੀਂ ਸੁਣਾਈ, ਜਾਂ ਉਹ ਨਾ ਕਹੇ ਪਰਮੇਸ਼ਰ ਮੈਂ ਤੇ ਇਹਦੇ ਨਾਲ ਹੀ ਹੈਂਗ ਆਊਟ ਕਰਦਾ ਸੀ, ਅਸੀਂ ਇਕੱਠੇ ਰਹਿੰਦੇ ਸੀ। ਜਾਂ ਦਿਨ ਬੁਰੇ ਆ, ਅਗਰ ਅਸੀਂ ਉਹਨਾਂ ਨੂੰ ਦੱਸੀਏ ਤਾਂ ਕੱਲ ਨੂੰ ਸਾਡੇ ਦਿਲ 'ਚ ਪਛਤਾਵਾ ਨਹੀਂ ਹੋਏਗਾ ਜਦੋਂ ਅਸੀਂ ਪ੍ਰਭੂ ਦੇ ਸਿੰਘਾਸਨ ਦੇ ਸਾਹਮਣੇ ਖੜਾਂਗੇ।